ਹੁਣ ਜਿਹੜੇ ਭਗਤ ਜੀ ਨੇ, ਆਦਰਨੀय ਸਤਿਕਾਰਯੋਗ ਨੇ, ਚੁੰਨੀ ਲਾਲ ਭਗਤ ਜੀ ਬੀਜੇਪੀ ਚ ਨੇ, ਮਹਿੰਦਰ ਭਗਤ ਜੀ ਪਹਿਲਾਂ ਮੈਂ ਸੁਣਿਆ ਬੀਜੇਪੀ ਤੋਂ ਵੀ ਚੁਣਾਵ ਲੜੇ ਸੀ, ਹੁਣ ਉਹ ਆਮ ਆਦਮੀ ਪਾਰਟੀ ਤੋਂ ਲੜ ਪਏ ਯਾਰ, ਹੁਣ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਆ। ਦੂਜੇ ਭਾਈ ਸਾਹਿਬ ਪਹਿਲਾਂ ਝਾੜੂ ਤੋਂ ਲੜੇ ਸੀ, ਹੁਣ ਇਹ ਕਾਂਗਰਸ ਤੋਂ ਲੜ ਗਏ। ਇਹੋ ਜਿਹੇ ਟੱਟੇ ਜਲੰਧਰ ਵੈਸਟ 'ਚ ਵੀ ਹੈ। ਇਹ ਟੱਟੇ ਦਾ ਜਾਨਵਰ ਹੈ, ਜਿਹੜੇ ਇਨਸਾਨਾਂ ਦੇ ਰੂਪ ਦੇ ਵਿੱਚ ਟੱਟੇ ਨੇ, ਜਿਨ੍ਹਾਂ ਨੇ ਲੋਕਾਂ ਦਾ ਜੀਵਨ ਕੀਤਾ ਹੋਇਆ, ਜਿਉਣਾ ਖਰਾਬ ਕੀਤਾ ਹੋਇਆ, ਉਹਨਾਂ ਦਾ ਵੀ ਜਲੰਧਰ ਵੈਸਟ ਦੇ ਲੋਕ ਇਸ ਵਾਰੀ ਇਲਾਜ ਕਰਨਗੇ, ਉਹਨਾਂ ਨੂੰ ਵੀ ਐਸਾ ਸਬਕ ਸਿਖਾਉਣਗੇ ਕਿ ਉਹ ਯਾਦ ਰੱਖਣ। ਹੁਣ ਜਿਹੜੇ ਭਗਤ ਜੀ ਨੇ, ਆਦਰਨੀय ਸਤਿਕਾਰਯੋਗ ਨੇ, ਚੁੰਨੀ ਲਾਲ ਭਗਤ ਜੀ ਬੀਜੇਪੀ ਚ ਨੇ, ਮਹਿੰਦਰ ਭਗਤ ਜੀ ਪਹਿਲਾਂ ਮੈਂ ਸੁਣਿਆ ਬੀਜੇਪੀ ਤੋਂ ਵੀ ਚੁਣਾਵ ਲੜੇ ਸੀ, ਹੁਣ ਉਹ ਆਮ ਆਦਮੀ ਪਾਰਟੀ ਤੋਂ ਲੜ ਪਏ ਯਾਰ, ਹੁਣ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਆ। ਦੂਜੇ ਭਾਈ ਸਾਹਿਬ ਪਹਿਲਾਂ ਝਾੜੂ ਤੋਂ ਲੜੇ ਸੀ, ਹੁਣ ਇਹ ਕਾਂਗਰਸ ਤੋਂ ਲੜ ਗਏ। ਇਹੋ ਜਿਹੇ ਟੱਟੇ ਜਲੰਧਰ ਵੈਸਟ 'ਚ ਵੀ ਹੈ। ਇਹ ਟੱਟੇ ਦਾ ਜਾਨਵਰ ਹੈ, ਜਿਹੜੇ ਇਨਸਾਨਾਂ ਦੇ ਰੂਪ ਦੇ ਵਿੱਚ ਟੱਟੇ ਨੇ, ਜਿਨ੍ਹਾਂ ਨੇ ਲੋਕਾਂ ਦਾ ਜੀਵਨ ਕੀਤਾ ਹੋਇਆ, ਜਿਉਣਾ ਖਰਾਬ ਕੀਤਾ ਹੋਇਆ, ਉਹਨਾਂ ਦਾ ਵੀ ਜਲੰਧਰ ਵੈਸਟ ਦੇ ਲੋਕ ਇਸ ਵਾਰੀ ਇਲਾਜ ਕਰਨਗੇ, ਉਹਨਾਂ ਨੂੰ ਵੀ ਐਸਾ ਸਬਕ ਸਿਖਾਉਣਗੇ ਕਿ ਉਹ ਯਾਦ ਰੱਖਣ। ਹੁਣ ਜਿਹੜੇ ਭਗਤ ਜੀ ਨੇ, ਆਦਰਨੀय ਸਤਿਕਾਰਯੋਗ ਨੇ, ਚੁੰਨੀ ਲਾਲ ਭਗਤ ਜੀ ਬੀਜੇਪੀ ਚ ਨੇ, ਮਹਿੰਦਰ ਭਗਤ ਜੀ ਪਹਿਲਾਂ ਮੈਂ ਸੁਣਿਆ ਬੀਜੇਪੀ ਤੋਂ ਵੀ ਚੁਣਾਵ ਲੜੇ ਸੀ, ਹੁਣ ਉਹ ਆਮ ਆਦਮੀ ਪਾਰਟੀ ਤੋਂ ਲੜ ਪਏ ਯਾਰ, ਹੁਣ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਆ। ਦੂਜੇ ਭਾਈ ਸਾਹਿਬ ਪਹਿਲਾਂ ਝਾੜੂ ਤੋਂ ਲੜੇ ਸੀ, ਹੁਣ ਇਹ ਕਾਂਗਰਸ ਤੋਂ ਲੜ ਗਏ। ਇਹੋ ਜਿਹੇ ਟੱਟੇ ਜਲੰਧਰ ਵੈਸਟ 'ਚ ਵੀ ਹੈ। ਇਹ ਟੱਟੇ ਦਾ ਜਾਨਵਰ ਹੈ, ਜਿਹੜੇ ਇਨਸਾਨਾਂ ਦੇ ਰੂਪ ਦੇ ਵਿੱਚ ਟੱਟੇ ਨੇ, ਜਿਨ੍ਹਾਂ ਨੇ ਲੋਕਾਂ ਦਾ ਜੀਵਨ ਕੀਤਾ ਹੋਇਆ, ਜਿਉਣਾ ਖਰਾਬ ਕੀਤਾ ਹੋਇਆ, ਉਹਨਾਂ ਦਾ ਵੀ ਜਲੰਧਰ ਵੈਸਟ ਦੇ ਲੋਕ ਇਸ ਵਾਰੀ ਇਲਾਜ ਕਰਨਗੇ, ਉਹਨਾਂ ਨੂੰ ਵੀ ਐਸਾ ਸਬਕ ਸਿਖਾਉਣਗੇ ਕਿ ਉਹ ਯਾਦ ਰੱਖਣ।
ਹੁਣ ਜਿਹੜੇ ਭਗਤ ਜੀ ਨੇ, ਆਦਰਨੀय ਸਤਿਕਾਰਯੋਗ ਨੇ, ਚੁੰਨੀ ਲਾਲ ਭਗਤ ਜੀ ਬੀਜੇਪੀ ਚ ਨੇ, ਮਹਿੰਦਰ ਭਗਤ ਜੀ ਪਹਿਲਾਂ ਮੈਂ ਸੁਣਿਆ ਬੀਜੇਪੀ ਤੋਂ ਹੀ ਚੁਣਾਵ ਲੜੇ ਸੀ, ਹੁਣ ਉਹ ਆਮ ਆਦਮੀ ਪਾਰਟੀ ਤੋਂ ਲੜ ਪਏ ਯਾਰ, ਹੁਣ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਆ। ਦੂਜੇ ਭਾਈ ਸਾਹਿਬ ਪਹਿਲਾਂ ਝਾੜੂ ਤੋਂ ਲੜੇ ਸੀ, ਹੁਣ ਇਹ ਕਾਂਗਰਸ ਤੋਂ ਲੜ ਗਏ। ਇਹੋ ਜਿਹੇ ਢੱਟੇ ਜਲੰਧਰ ਵੈਸਟ 'ਚ ਵੀ ਹੈ। ਇਹ ਢੱਟੇ ਦਾ ਜਾਨਵਰ ਹੈ, ਜਿਹੜੇ ਇਨਸਾਨਾਂ ਦੇ ਰੂਪ ਦੇ ਵਿੱਚ ਢੱਟੇ ਨੇ, ਜਿਨ੍ਹਾਂ ਨੇ ਲੋਕਾਂ ਦਾ ਜੀਵਨ ਕੀਤਾ ਹੋਇਆ, ਜਿਉਣਾ ਖਰਾਬ ਕੀਤਾ ਹੋਇਆ, ਉਹਨਾਂ ਦਾ ਵੀ ਜਲੰਧਰ ਵੈਸਟ ਦੇ ਲੋਕ ਇਸ ਵਾਰੀ ਇਲਾਜ ਕਰਨਗੇ, ਉਹਨਾਂ ਨੂੰ ਵੀ ਐਸਾ ਸਬਕ ਸਿਖਾਉਣਗੇ ਕਿ ਉਹ ਯਾਦ ਰੱਖਣ।